ਦੀ ਗਸੀਆਂ ਪੈਣ ਕਮੇਰੇ, ਤੱਤੀ ਤਵੀ ਤੇ ਬੈਠੇ ਸਤਿਗੁਰ ਮਾਲਾ ਫੇਰ।
ਐਸਾ ਗੁਰੂ ਬਣਾਉਣ ਦੀ ਲੋੜ ਕੀ ਏ?
ਆਈ ਸੀ ਜਦ ਜੇਠ ਸੁਦੀ ਗੱਲ ਸਿਖਰ ਦੁਪਹਿਰ ਦੀ, ਲੋ ਦੱਖਣ ਦੀ ਚੱਲੇ ਗਰਮੀ ਪੈਂਦੀ ਕਹਿਰ ਦੀ।
ਸੂਰਜ ਅੰਬਰ।
ਇੱਥੋਂ ਦੇ ਸਾਰੇ ਹੀ ਪ੍ਰਬੰਧਕ ਸਾਹਿਬਾਨਾਂ ਵੱਲੋਂ, ਨਗਰ ਵਾਸੀ ਸੰਗਤਾਂ ਵੱਲੋਂ ਸੋ ਜੈਕਾਰਾ ਛੱਡਾਂਗੇ, ਜੋ ਬੋਲੇ ਸੋ ਨਿਹਾਲ। ਬਹੁਤ ਹੀ ਅਣਥੱਕ ਸੰਗਤ ਜੀ ਸੇਵਾਦਾਰ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਆਪਣਾ ਵਡਮੁੱਲਾ ਨਾਮ ਦੁਨੀਆ ਦੇ ਦਿਲਾਂ ਦੇ ਉੱਪਰ ਵਰਸਾਇਆ। ਅੱਜ ਇਹਨਾਂ ਨੂੰ ਯਾਦ ਕਰ ਰਹੇ ਹਾਂ ਕਿਉਂਕਿ ਸਾਡੇ ਪਿੰਡਾਂ ਸ਼ਹਿਰਾਂ ਦੀ ਨੁਹਾਰ।
ਲੋਕਾਂ ਨੂੰ ਰਲ ਮਿਲ ਕੇ ਹਰਾਉਣਾ ਹੈ, ਲੋਕਾਂ ਨੂੰ ਰਲ ਮਿਲ ਕੇ ਹਰਾਉਣਾ ਹੈ।
ਪਾਰਟੀ ਨੂੰ ਦੇ ਸੰਗ ਤੇ, ਤੱਕੜੀ ਦਾ ਬਟਨ ਦਬਾਏ ਸੰਗ ਤੇ, ਤੱਕੜੀ ਦਾ ਬਟਨ ਦਬਾਏ ਸੰਗ ਤੇ।
ਇਹ ਤਾਂ ਹੈ ਪੰਜਾਬੀਆਂ ਦੀ ਮਾਂ ਪਾਰਟੀ, ਇਹ ਤਾਂ ਹੈ ਪੰਜਾਬੀਆਂ ਦੀ ਮਾਂ ਪਾਰਟੀ, ਸਾਰਿਆਂ ਨੂੰ ਦਿੰਦੀ ਹੈ ਨਿਆਂ ਪਾਰਟੀ, ਸਾਰਿਆਂ ਨੂੰ ਦਿੰਦੀ ਹੈ ਨਿਆਂ ਪਾਰਟੀ।
ਹਾਰੇ ਹਾਰੇ ਨਾ ਧੋਖਾ ਖਾ ਜਾਏ ਸੰਗ ਤੇ, ਤੱਕੜੀ ਦਾ ਬਟਨ ਦਬਾਏ ਸੰਗ ਤੇ, ਤੱਕੜੀ ਦਾ ਬਟਨ ਦਬਾਏ ਸੰਗ ਤੇ।
ਸ਼੍ਰੋਮਣੀ ਅਕਾਲੀ ਦਲ ਬਾਦਲਾਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਾਦਲਾਂ ਵੱਲੋਂ।
ਕੀਤੇ ਕੰਮ ਨਾ ਭੁਲਾਏ ਸੰਗ ਤੇ, ਤੱਕੜੀ ਦਾ ਬਟਨ ਦਬਾਏ ਸੰਗ ਤੇ, ਤੱਕੜੀ ਦਾ ਬਟਨ ਦਬਾਏ ਸੰਗ ਤੇ।
ਹੋਵੇ ਆਟਾ ਦਾਲ ਬੀਮਾ ਤੇ ਬੁਢਾਪਾ ਪੈਨਸ਼ਨ, ਆਟਾ ਦਾਲ ਬੀਮਾ ਤੇ ਬੁਢਾਪਾ ਪੈਨਸ਼ਨ।
ਨੂੰ ਉਹ ਤੇਰੇ ਧੀਆਂ ਨੂੰ ਸਭ ਕੇ ਛਕਾਏ ਸੰਗ ਤੇ, ਤੱਕੜੀ ਦਾ ਬਟਨ ਦਬਾਏ ਸੰਗ ਤੇ, ਤੱਕੜੀ ਦਾ ਬਟਨ ਦਬਾਏ।
ਸਟੇਜ ਤੇ ਸ਼ੋਭਤ ਸਾਡੀ ਸਾਰੀ ਲੀਡਰਸ਼ਿਪ, ਫਰਮਾਨ ਸਾਹਿਬ, ਕਾਤਰੋਂ ਸਾਹਿਬ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦਾ ਸਭ ਤੋਂ ਪਹਿਲਾਂ ਤਾਂ ਸਾਰੇ ਨਗਰ ਦਾ ਕਿ ਤੁਸੀਂ ਵੱਡੀ ਗਿਣਤੀ ਸਾਡੀ ਬੇਨਤੀ ਸੁਣਨ ਲਈ ਹਾਜ਼ਰ ਹੋਏ ਹੋ। ਕੁਝ ਵਿਚਾਰ ਪੰਜਾਬ ਔਰ ਪੰਥ ਦੇ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਪੰਜਾਬ ਦੀ ਜੋ ਰਾਜਸੀ ਹਾਲਾਤ ਨੇ, ਪੰਜਾਬ ਜਿਹੜੀ ਅਣਖ ਔਰ ਗੈਰਤ ਦੀ ਧਰਤੀ ਸੀ, ਜੇ ਕਹੀਏ ਕਿ ਪੰਜਾਬ ਦਾ ਸੰਸਾਰ ਨਾਲੋਂ ਵਿਲੱਖਣ ਇਤਿਹਾਸ ਹੈ, ਕੁਰਬਾਨੀਆਂ ਔਰ ਸ਼ਹਾਦਤਾਂ ਦਾ ਇਤਿਹਾਸ ਇੱਥੇ ਸਿਰਜਿਆ ਗਿਆ। ਪੈਸੇ ਹੈ ਕਿ ਉਹ ਇੱਕ ਲੱਖ ਕਰੋੜ ਦਾ ਕਰਜ਼ਾ ਮਾਫ ਕਰ ਸਕਣ? ਉਹਨਾਂ ਨੇ ਝੂਠ ਬੋਲਿਆ, ਸਰਕਾਰ ਬਣਾਈ, ਮੇਲਾ ਲੁੱਟਿਆ, ਤੁਰ ਗਏ। ਇਹ ਸਾਰੀਆਂ ਠੱਗੀਆਂ ਠੋਰੀਆਂ ਤੋਂ ਬਚਣ ਲਈ ਦੋ ਮਹੀਨੇ ਪਹਿਲਾਂ ਬੀਜੇਪੀ ਸ਼ਾਮਲ ਹੋ ਕੇ ਆਪਦੇ ਆਪ ਨੂੰ ਆਨੰਦ ਲੈ ਰਹੇ ਨੇ। ਉਸ ਤੋਂ ਬਾਅਦ ਇਹ ਆਏ, ਸਾਰੀ ਜਿਹੜੀ ਕਹਾਣੀ ਹੈ, ਜੋ ਪੰਜਾਬ ਦੇ ਹਾਲਾਤ ਨੇ, ਉਹਨਾਂ ਦਾ ਜ਼ਿਕਰ ਵੀ ਕੀਤਾ। ਮੇਰਾ ਵੀ ਇਸ ਨਗਰ ਦੀਆਂ ਕਈ ਸਨਮਾਨਯੋਗ ਸ਼ਖਸੀਅਤਾਂ ਨਾਲ ਬਹੁਤ ਪੁਰਾਣਾ ਨਿੱਘਾ ਰਿਸ਼ਤਾ ਰਿਹਾ, ਭਾਵੇਂ ਹਲਕਾ ਨਹੀਂ ਵੀ ਹੈ। ਮੇਰਾ ਹਰਦਮ ਸਿੰਘ ਉਹਨਾਂ ਨਾਲ, ਰੂਬੀ ਜੀ ਬੈਠੇ ਨੇ, ਸਾਡੇ ਬਾਈ ਜੀ ਰਣਵੀਰ ਸਿੰਘ ਹੋਣੀ, ਲਾਲੀ ਹੋਣੀ, ਜੋ ਅਮਰੀਕਾ 'ਚ ਆ ਪਰਿਵਾਰ, ਉਹਨਾਂ ਨਾਲ ਵੀ ਬਹੁਤ ਨੇੜਾ ਨਿੱਘਾ ਸੰਬੰਧ ਰਿਹਾ। ਸੋ ਸਾਰੇ ਨਗਰ ਨਾਲ ਜੋ ਸਾਂਝ ਰਹੀ ਹੈ, ਉਸ ਦੇ ਤਹਿਤ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨ ਲਈ ਹਾਜ਼ਰ ਹੋਏ ਹਾਂ ਕਿ ਕਿਰਪਾ ਕਰਕੇ ਇੱਕ ਜੂਨ ਨੂੰ ਆਪਾਂ ਵੋਟਾਂ ਪਾਉਣ ਲਈ ਜਾਣਾ। ਆਪਾਂ ਇਹ ਸੋਚਣਾ, ਵਿਚਾਰ ਕੰਮ ਇਹ ਸਰਕਾਰ ਗਿਣਾ ਦੇਵੇ ਤਾਂ ਅਸੀਂ ਤੁਹਾਡੇ ਦੇਣਦਾਰ ਹਾਂ। ਇੱਕ ਵੀ ਕੋਈ ਵੱਡਾ ਕੰਮ ਚਲੋ ਚਾਲੂ ਨਹੀਂ ਹੋਇਆ, ਕਿਸੇ ਦਾ ਨੀਂਹ ਪੱਥਰ ਵੀ ਧਰਿਆ ਹੋਵੇ ਸਵਾ ਦੋ ਸਾਲਾਂ 'ਚ ਕਿਸੇ ਵੀ ਕੰਮ ਦਾ। ਇਸ ਕਰਕੇ ਵੀਰੋ, ਇਹ ਸਰਕਾਰ ਟੋਟਲ ਡਰਾਮੇਬਾਜ਼ ਔਰ ਜਿਵੇਂ ਆਪਾਂ ਇਹ ਕਹਿ ਦਈਏ ਕਿ ਤਮਾਸ਼ਾ ਬਣਾਤਾ ਇਹਨਾਂ ਨੇ ਪੰਜਾਬ ਦਾ। ਅੱਜ ਤੁਹਾਨੂੰ ਪੰਜਾਬ ਨੂੰ ਇਹ ਸੋਚਣ ਦੀ ਲੋੜ ਹੈ। ਅਸੀਂ ਵੀਰੋ ਅਕਾਲੀ ਦਲ ਤੋਂ ਗਲਤੀਆਂ ਹੋਈਆਂ, ਅਸੀਂ ਨਹੀਂ ਕਹਿੰਦੇ ਨਹੀਂ।
ਨਗਰਾਂ, ਪਿੰਡਾਂ, ਸ਼ਹਿਰਾਂ ਦੇ ਵਿੱਚ ਜਾ ਕੇ ਵਿਚਾਰਾ ਕਰਨ ਦਾ ਸਮਾਂ ਹੀ ਮਿਲਦਾ ਹੈ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ।
ਲੱਡੂ ਜ਼ਰੂਰ ਖਾ ਕੇ ਜਾਇਓ ਬਾਈ, ਸਾਰਿਆਂ ਨੂੰ ਬੇਨਤੀ ਹੈ।
ਰੰਧਾਵਾ ਸਾਹਿਬ, ਪਿੰਡਾਂ ਵਿੱਚ ਜਾ ਰਹੇ ਹੋ ਚੋਣ ਪ੍ਰਚਾਰ ਲਈ, ਕਿਵੇਂ ਲੱਗ ਰਿਹਾ, ਕੀ ਕਹੋਗੇ?
ਪਿੰਡਾਂ ਵਿੱਚ ਬਹੁਤ ਵਧੀਆ ਹੁੰਗਾਰਾ ਹੈ। ਲੋਕ ਉਡੀਕਦੇ ਨੇ ਵੀ ਅਕਾਲੀ ਦਲ ਆਵੇ, ਸਾਡੇ ਕੋਲ ਕੋਈ ਬੰਦੇ ਆਉਣ, ਸਾਨੂੰ ਆ ਕੇ ਕਹਿਣਾ ਜੀ ਅੱਗੇ ਵਾਂਗੂ ਪੂਰਾ ਜ਼ੋਰ ਲਾ ਕੇ ਤਨੋਂ ਮਨੋਂ ਚੱਲੀਏ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਜਿਹੜੀ ਆਪਣੀ ਖਾਨਦਾਨੀ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ, ਵੀ ਕਿਰਪਾ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ, ਕਿਉਂ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ। ਖੇਤਰੀ ਪਾਰਟੀ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ। ਇਸ ਕਰਕੇ ਬੇਨਤੀ ਕਰਦਾ ਮੈਂ ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਬੀਬੀਆਂ ਨੂੰ, ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਕਰਦੇ ਹਾਂ ਕਿ ਅਕਾਲੀ ਦਲ ਨੂੰ ਜਿਤਾਓ, ਵੱਧ ਤੋਂ ਵੱਧ ਇਹਨਾਂ ਨੂੰ ਕਾਮਯਾਬ ਕਰੋ।
ਜਵੰਦਾ ਸਾਹਿਬ, ਕੀ ਕਹੋਗੇ ਤੁਸੀਂ ਪਿੰਡਾਂ ਵਿੱਚ ਜਾ ਰਹੇ ਹੋ, ਨੌਜਵਾਨਾਂ ਨੂੰ ਕੀ ਕਹੋਗੇ?
ਲੋਕਾਂ 'ਚ ਬਹੁਤ ਉਤਸ਼ਾਹ, ਪਹਿਲਾਂ ਵਾਲਾ ਮਾਹੌਲ ਚਲੋ ਠੀਕ ਆ, ਅਕਾਲੀ ਦਲ ਪਾਰਟੀ ਤੋਂ ਅਸੀਂ ਮੰਨਦੇ ਹਾਂ ਗਲਤੀਆਂ ਹੋਈਆਂ ਵੀ ਨੇ, ਹੁੰਦੀਆਂ ਵੀ ਨੇ, ਹਰ ਇੱਕ ਬੰਦੇ ਤੋਂ ਹੁੰਦੀਆਂ ਨੇ, ਪਰ ਹੁਣ ਲੋਕਾਂ ਨੇ ਸਾਨੂੰ ਬਹੁਤ ਹੁੰਗਾਰਾ ਦੇ ਰਹੇ ਨੇ। ਅਸੀਂ ਇਕਬਾਲ ਝੂੰਦਾ ਜੀ ਨੂੰ ਬਹੁਤ ਮਾਰਜਨ ਨਾਲ ਜਿਤਾ ਕੇ ਤੋਰਾਂਗੇ।
ਜਿਹੜੇ ਬਾਹਰੋਂ ਉਮੀਦਵਾਰ ਆਏ ਨੇ ਵੋਟਾਂ ਦੇ ਦੌਰਾਨ, ਉਹ ਕਿਵੇਂ ਲੱਗ ਰਿਹਾ?
ਦੇਖੋ ਬਾਈ ਜੀ, ਬਾਹਰੋਂ ਆਏ ਨੇ, ਹੁਣ ਵੋਟਰ ਆਪਾਂ ਤੋਂ ਵੱਧ ਸਿਆਣਾ, ਠੀਕ ਹੈ, ਕੋਈ ਇਹਨਾਂ ਬਾਰੇ ਆਪਾਂ ਨੂੰ ਵਾਧੂ ਘਾਟੂ ਗੱਲ ਕਰਨ ਦੀ ਲੋੜ ਨਹੀਂ। ਸਾਡੇ ਕੋਲ ਇੱਕੇ ਮੁੱਦਾ, ਵਿਕਾਸ ਦਾ ਮੁੱਦਾ। ਅਸੀਂ ਜਿੰਦ ਜਾਨ ਲਾ ਕੇ ਵਿਕਾਸ ਕਰਿਆ। ਤੁਸੀਂ ਯੂਪੀ ਚਲੇ ਜਾਓ, ਐਮਪੀ ਚਲੀ ਜਾਓ, ਹਰੇਕ ਥਾਂ ਸਰਕਾਰਾਂ ਬਣਦੀਆਂ ਆਈਆਂ ਨੇ। ਜਿੰਨਾ ਵਿਕਾਸ ਬਾਦਲ ਸਾਹਿਬ ਦੇ ਵੇਲੇ ਹੋਇਆ, ਪੰਜਾਬ 'ਚ ਹੋਇਆ, ਲੋਕਾਂ ਨੂੰ ਆਪਣੇ ਆਪ ਹੀ ਪਤਾ ਲੱਗਦਾ ਇਹ ਗੱਲ ਦਾ। ਤਾਂ ਕਰਕੇ ਲੋਕ ਹੁਣ ਦੁਬਾਰਾ ਉਤਸ਼ਾਹ ਹੋ ਰਹੇ ਨੇ ਅਕਾਲੀ ਦਲ ਨੂੰ ਵੋਟ ਪਾਉਣ ਲਈ।
ਬੀਬੀ, ਕੀ ਕਹੋਗੇ, ਚੋਣ ਪ੍ਰਚਾਰ ਦੌਰਾਨ ਕਿਵੇਂ ਲੱਗ ਰਿਹਾ?
ਅਸੀਂ ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਜੀ ਸਾਡਾ, ਬਹੁਤ ਵਧੀਆ। ਪਿੰਡਾਂ ਦੇ ਵਿੱਚ ਵੀ, ਵਾਰਡਾਂ ਦੇ ਵਿੱਚ ਜਾਂਦੇ ਹਾਂ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ। ਅਗਲਾ ਕਹਿੰਦਾ, ਦੇਖੋ ਦੂਜੀਆਂ ਪਾਰਟੀਆਂ ਨੇ ਤਾਂ ਤੁਹਾਨੂੰ ਪਤਾ ਹੀ ਹੈ, ਮੌਕੇ ਦੀਆਂ ਸਰਕਾਰਾਂ ਨੇ, ਇੱਕ ਤਾਂ ਨਸ਼ਾ ਬਾਹਲਾ ਵੱਧ ਗਿਆ, ਇੱਕ ਜਿਹੜੀ ਡਿਪੂਆਂ ਦੀ ਕਣਕ ਸੀ ਉਹ ਵੀ ਕੱਟੀ ਗਈ, ਨੀਲੇ ਕਾਰਡ, ਪੰਜ ਕਿਲੋ ਆਟੇ ਨਾਲ ਪਰਿਵਾਰਾਂ ਦੇ ਗੁਜ਼ਾਰੇ ਨਹੀਂ ਹੁੰਦੇ। ਫਿਰ ਇੱਕ ਅਕਾਲੀ ਦਲ ਨੂੰ ਤਾਂ ਘਰ ਘਰ ਲੋਕ ਉਡੀਕਦੇ ਨੇ ਵੀ ਅਕਾਲੀ ਦਲ ਆਵੇ ਵਾਪਸ, ਸਰਕਾਰ ਬਣੇ ਤੇ ਐਮਪੀ ਬਣਾ ਕੇ ਅਸੀਂ ਆਪਾਂ ਨੂੰ ਸਰਦਾਰ ਕੈਂਡੀਡੇਟ ਝੂੰਦਾ ਸਾਹਿਬ ਦਿੱਤੇ ਨੇ। ਅਸੀਂ ਇਹਨਾਂ ਨੂੰ ਬਹੁਤ ਵੱਡੀ ਰੀੜ ਤੇ ਜਿਤਾ ਕੇ ਜਿੱਤ ਪ੍ਰਾਪਤ ਕਰਕੇ ਇਹਨਾਂ ਦੀ ਅਸੀਂ ਸੁਖਬੀਰ ਬਾਦਲ ਜੀ ਦੀ ਝੋਲੀ 'ਚ ਸੀਟ ਪਾਵਾਂਗੇ। ਤੇਰਾਂ ਦੇ ਤੇਰਾਂ ਸੀਟਾਂ ਜਿੱਤਾਂਗੇ ਜੀ ਅਸੀਂ।